ਹਾਂਜੀ, ਅੱਜ ਪੋਟਲੀ ਬਟਨ ਬਣਾਉਂਦੇ ਆ। ਮੇਰਾ ਦਿਲ ਕੀਤਾ ਕਿ ਇਹ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਪੋਟਲੀ ਬਟਨ ਬਣਾਉਣ ਲਈ ਇੱਕੋ ਸ਼ੇਪ ਦੇ ਵਿੱਚ ਆਪਾਂ ਨੇ ਕਾਫੀ ਪੀਸ ਕਟਿੰਗ ਕਰ ਲੈਣੇ ਜਿੰਨੇ ਤੁਹਾਨੂੰ ਚਾਹੀਦੇ ਨੇ। ਇੱਕ ਪੀਸ ਨੂੰ ਆਪਾਂ ਨੇ ਰਾਊਂਡ ਕਰਕੇ ਚੰਗੀ ਤਰ੍ਹਾਂ ਗੋਲ ਸ਼ੇਪ ਦੇ ਵਿੱਚ ਰਾਊਂਡ ਕਰ ਲੈਣਾ, ਠੀਕ ਆ। ਤੇ ਫਿਰ ਇਹਨੂੰ ਦੂਸਰੇ ਪੀਸ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਰਾਊਂਡ ਕਰਕੇ ਗੋਲ ਸ਼ੇਪ ਦੇ ਕੇ ਇਹਨੂੰ ਫਿਰ ਆਪਾਂ ਨੇ ਧਾਗੇ ਦੇ ਨਾਲ ਸਾਈਡਾਂ ਤੋਂ ਪੂਰਾ ਟਾਈਟ ਕਰ ਲੈਣਾ। ਟਾਈਟ ਕਰਨ ਦਾ ਮਕਸਦ ਇਹ ਹੈਗਾ ਕਿ ਜਦੋਂ ਆਪਾਂ ਇਹਨੂੰ ਅਟੈਚ ਕਰ ਦੇਵਾਂਗੇ ਸ਼ਰਟ ਦੇ ਨਾਲ, ਇਹ ਖੁੱਲ੍ਹੇਗਾ ਨਹੀਂ, ਠੀਕ ਹੈ, ਇਹਦੀ ਸ਼ੇਪ ਇਸੇ ਤਰ੍ਹਾਂ ਹੀ ਰਹੇਗੀ। ਜਦੋਂ ਆਪਾਂ ਥਰਮੋਕੋਲ ਦੀ ਬਾਲਸ ਦੇ ਨਾਲ ਪੋਟਲੀ ਬਟਨ ਬਣਾਉਂਦੇ ਹਾਂ, ਉਹਦਾ ਇਹ ਹੁੰਦਾ ਕਿ ਜਦੋਂ ਆਪਾਂ ਪ੍ਰੈਸ ਕਰਦੇ ਹਾਂ, ਉਹ ਬਿਲਕੁਲ ਥੱਲੇ ਹੀ ਬੈਠ ਜਾਂਦੇ ਨੇ। ਪ੍ਰੈਸ ਇਸ ਤਰ੍ਹਾਂ ਪ੍ਰੈਸ ਦੇ ਨਾਲ ਉਹਨਾਂ ਦੀ ਸ਼ੇਪ ਜੋ ਚਪਟੀ ਹੋ ਜਾਂਦੀ ਆ। ਜੇ ਆਪਾਂ ਕੱਪੜੇ ਦੇ ਪੋਟਲੀ ਬਟਨ ਬਣਾਵਾਂਗੇ, ਇਹਨਾਂ ਦੀ ਸ਼ੇਪ ਦੇ ਵਿੱਚ ਕੋਈ ਫਰਕ ਨਹੀਂ ਪਏਗਾ। ਜਿਸ ਤਰ੍ਹਾਂ ਆਪਾਂ ਗੋਲ ਸ਼ੇਪ ਬਣਾਵਾਂਗੇ, ਉਸੇ ਤਰ੍ਹਾਂ ਹੀ ਇਹ ਸੈੱਟ ਰਹਿਣਗੇ। ਧਾਗੇ ਨੂੰ ਚੰਗੀ ਤਰ੍ਹਾਂ ਦੇਖੋ ਟਾਈਟ ਕਰਕੇ ਬੰਨ੍ਹਣਾ ਤਾਂ ਜੋ ਇਹ ਖੁੱਲ੍ਹਣ ਨਾ, ਠੀਕ ਹੈ। ਆ ਲਓ ਜੀ, ਬਣ ਕੇ ਰੈਡੀ ਹੋ ਗਏ ਨੇ ਪੋਟਲੀ ਬਟਨ ਤੇ ਅਸੀਂ ਤੁਹਾਨੂੰ ਅੱਗੇ ਵੀ ਦਿਖਾਉਂਦੇ ਹਾਂ। ਅਸੀਂ ਸੂਟ ਤੇ ਲਗਾ ਕੇ ਦਿਖਾ ਰਹੇ ਹਾਂ ਤੁਹਾਨੂੰ। ਦੇਖੋ ਕਿੱਡੇ ਸੋਹਣੇ ਪੋਟਲੀ ਬਟਨ ਤਿਆਰ ਹੋਏ ਨੇ। ਗਲੇ ਤੇ ਲੈਸ ਲਗਾ ਕੇ, ਸੈਂਟਰ ਦੇ ਵਿੱਚ ਪੋਟਲੀ ਬਟਨ ਲਗਾ ਕੇ ਗਲੇ ਨੂੰ ਹੋਰ ਸੋਹਣਾ ਬਣਾ ਦਿੱਤਾ ਆਪਾਂ ਨੇ। ਕਮੈਂਟ ਕਰਕੇ ਦੱਸਣਾ ਤੁਹਾਨੂੰ ਕਿੱਦਾਂ ਦਾ ਲੱਗਿਆ। ਧੰਨਵਾਦ।